ਗੱਡੀਆਂ ਬਹੁਤ ਸਾਰੀਆਂ ਇੱਕ ਵਾਰ ਫਿਰ ਤੋਂ ਆਪਾਂ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸਾਰੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ ਤੁਹਾਡੇ ਇਲਾਕੇ ਦੀਆਂ ਵਧੀਆ ਰੇਟਾਂ 'ਚ। ਤੇ ਕੱਲੀ ਕੱਲੀ ਮਸ਼ੀਨਰੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵਹਟਸ ਅੱਪ ਨੰਬਰ ਤੁਸੀਂ ਲਾਜ਼ਮੀ ਨੋਟ ਕਰ ਲਿਓ ਸਾਰੇ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਕੋਠੀ, ਘਰ, ਮਕਾਨ ਹੈ, ਆਪਣਾ ਨੰਬਰ ਦੇਖੋ ਜੀ ਉੱਪਰ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆਹ ਕੁਛ ਆਪਣੇ ਕੋਲੇ ਭੇਜ ਕੇ ਐਡ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਆਪਾਂ ਆਲਟੋ ਲੈ ਕੇ ਪਹੁੰਚੇ ਹਾਂ, ਏਸੀ ਹੀਟਰ ਵਰਕਿੰਗ 'ਚ ਹੈ, ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਚਿੱਟੇ ਰੰਗ ਦੀ ਹੈ ਜੀ। ਗੱਡੀ ਖੜੀ ਹੈ ਰਾਜਪੁਰ ਏਰੀਆ 'ਚ, ਪਟਿਆਲਾ ਨੰਬਰ ਹੈ ਗੱਡੀ ਦਾ। ਤੇ ਪੈਂਹਠ ਸੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜਾਊਗੀ। ਜੇ ਆਪਾਂ ਇੰਜਨ ਗੇਅਰ ਦੀ ਗੱਲ ਕਰੀਏ ਤਾਂ ਸਾਇਲੈਂਟ ਇੰਜਨ ਗੇਅਰ ਆਪਾਂ ਨੂੰ ਮਿਲੂਗਾ, ਕੋਈ ਕਿਸੇ ਪਾਸੋਂ ਆਵਾਜ਼ ਨਹੀਂ ਆਉਂਦੀ, ਨਾ ਹੀ ਕੋਈ ਕਿਸੇ ਪਾਸੋਂ ਕਮੀ ਪੇਸ਼ੀ ਆ। ਗੱਡੀ ਵਧੀਆ ਤੇ ਮਾੜੇ ਮੋਟੇ ਸਕ੍ਰੈਚ ਹੈਗੇ ਆ, ਪਰ ਜ਼ਿਆਦਾ ਦਿੱਕਤ ਵਾਲੀ ਗੱਲ ਨਹੀਂ ਗੀ। ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਬਾਕੀ ਮਾਲਕ ਨੇ ਆਖਿਆ ਵੀ ਘਾਟਾ ਵਾਧਾ ਕਰ ਲਵਾਂਗੇ, ਬਹਿ ਕੇ ਗੱਲ ਹੋ ਜੂਗੀ, ਕੋਈ ਇੱਦਾਂ ਦੀ ਗੱਲ ਨਹੀਂ ਵੀ ਰੇਟ ਮੌਕੇ ਤੇ ਹੋਣਾ ਨਹੀਂ, ਰੇਟ ਜ਼ਰੂਰ ਹੋਊਗਾ ਲੈਸ। ਇੱਕ ਵਾਰੀ ਡਿਮਾਂਡ ਆ ਇੱਕ ਲੱਖ ਤੇ ਪੰਜ ਹਜ਼ਾਰ ਤੋਂ ਨੀਚੇ ਹੀ ਸੌਦਾ ਹੋਊਗਾ ਜੀ। ਤੇ ਅੰਦਰੋਂ ਜੇ ਗੱਲ ਕਰੀਏ ਤਾਂ ਵਧੀਆ, ਇੰਸ਼ੋਰੈਂਸ ਵਗੈਰਾ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ, ਪ੍ਰਦੂਸ਼ਣ ਵਧੀਆ ਮਿਲ ਜੂਗਾ। ਤੇ ਨੰਬਰ ਅਠਾਨਵੇਂ ਸੱਤ ਸੌ ਪਚਾਸੀ ਸਤਾਸੀ ਤਿੰਨ ਸੌ ਇਕਾਹਠ, ਜਿਹੜੇ ਮਾਲਕ ਨੇ ਗੱਡੀ ਦੇ ਆਪ, ਉਹਨਾਂ ਦਾ ਆਹ ਨੰਬਰ ਹੈਗਾ। ਸੈਕੰਡ ਆਪਾਂ ਫੋਰਡ ਦੀ ਫਿਗੋ ਗੱਡੀ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਹੈ, ਅੰਮ੍ਰਿਤਸਰ ਮਾਲਕ ਦਾ ਏਰੀਆ ਗਾ। ਇੱਕ ਲੱਖ ਤੀਹ ਹਜ਼ਾਰ ਰੁਪਈਆ ਮਾਲਕ ਵੱਲੋਂ ਆਪਣੇ ਕੋਲੇ ਗੱਡੀ ਦੀ ਡਿਮਾਂਡ ਪਹੁੰਚੀ ਹੈ। ਗੱਡੀ ਅੰਮ੍ਰਿਤਸਰ ਖੜੀ ਹੈ, ਮਾਲਕ ਦੇ ਘਰੇ ਪਰਸਨਲ ਰੱਖੀ ਹੋਈ ਗੱਡੀ ਹੈ। ਕੋਈ ਇੱਦਾਂ ਨਹੀਂ ਵੀ ਐਕਸੀਡੈਂਟ ਹੋਈ ਹੈ, ਕੋਈ ਕਿਸੇ ਪਾਸੋਂ ਲੱਗੀ ਨਹੀਂ ਹੈਗੀ, ਵਧੀਆ ਗੱਡੀ ਹੈ। ਬਾਕੀ ਬਾਡੀ ਲਾਈਨ ਠੀਕ ਹੈ ਜੀ, ਤੇ ਮਾੜੇ ਮੋਟੇ ਸਕ੍ਰੈਚ ਉਹ ਵੱਖਰੀ ਗੱਲ ਹੈ ਜੀ, ਬਾਕੀ ਐਕਸੀਡੈਂਟਡ ਕੋਈ ਨਹੀਂ ਹੋਈ। ਤੇ punjab ਨੰਬਰ ਹੈ, ਅੰਦਰ ਐਲ ਸੀ ਡੀ ਵਗੈਰਾ ਇਹਨਾਂ ਨੇ ਲਗਵਾਈ ਹੋਈ ਹੈ। ਤੇ ਇੱਕ ਤੀਹ ਇਹਨਾਂ ਨੇ ਇੱਕ ਵਾਰੀ ਡਿਮਾਂਡ ਲਾਈ ਆ। ਬਾਕੀ ਕਹਿੰਦੇ ਸੀਗੇ ਮਾਲਕ ਵੀ ਮੌਕੇ ਤੇ ਮਾਨਤਾਨ ਪੂਰਾ ਜੱਚ ਕੇ ਕਰ ਦਾਂਗੇ। ਮਾਲਕ ਕਹਿੰਦੇ ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਜੇਕਰ ਹੈਗਾ, ਆ ਕੇ ਕੋਈ ਦੇਖਣਾ ਚਾਹੁੰਦਾ ਹੈ, ਘਰ ਆ ਕੇ ਦੇਖ ਸਕਦਾ, ਸਟਾਰਟ ਕਰਕੇ ਦੇਖ ਸਕਦਾ, ਬਾਕੀ ਰੇਟ ਕਰ ਲਾਂਗੇ। ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਜੂਗੀ। ਨੰਬਰ ਬਾਈ ਦਾ ਚੁਰਾਸੀ ਦੋ ਸੌ ਬਹੱਤਰ ਤੇ ਬਹੱਤਰ ਛੇ ਸੌ ਚੁਹੱਤਰ ਆਹ ਮਾਲਕ ਦਾ ਨੰਬਰ ਹੈਗਾ। ਨੰਬਰ ਤਿੰਨ ਤੇ ਆਪਣੇ ਕੋਲੇ ਜੈਨ ਗੱਡੀ ਪਹੁੰਚੀ ਆ, ਦੋ ਹਜ਼ਾਰ ਚਾਰ ਮਾਡਲ ਗੱਡੀ ਆ, ਸੱਤਰ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਅਨੰਦਪੁਰ ਸਾਹਿਬ ਮਾਲਕ ਦਾ ਏਰੀਆ, ਟਾਇਰ ਬਹੁਤ ਵਧੀਆ ਮਿਲ ਜਾਣਗੇ ਪਚੱਤਰ ਅੱਸੀ ਪੈਸੇ। ਤੇ ਜਾ ਕੇ ਕਿਸੇ ਨੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ ਤੇ ਸਟਾਰਟ ਕਰਕੇ ਦੇਖ ਸਕਦੇ ਹੋ। ਬਾਕੀ ਰੰਗ ਦੇਖੋ, ਤੇ ਗੱਡੀ ਦੇਖੋ, ਚਾਰੇ ਪਾਸੋਂ ਦੇਖੋ, ਮਾਲਕ ਨੇ ਬਾਕੀ ਫੋਟੋਆਂ ਬਹੁਤ ਵਧੀਆ ਆਪਣੇ ਕੋਲੇ ਇਹਨਾਂ ਨੇ ਖਿੱਚ ਕੇ ਭੇਜੀਆਂ। ਕਿਸੇ ਨੂੰ ਵੀ ਗੱਡੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਹੈਗਾ, ਕੋਈ ਖਰੀਦਣ ਦਾ ਚਾਹਵਾਨ ਹੈ, ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ। ਬਾਕੀ ਹਰ ਵੀਡੀਓ 'ਚ ਆਪਾਂ ਮਾਲਕ ਦਾ ਨੰਬਰ ਦਿੰਨੇ ਰਹਿੰਦੇ ਹਾਂ ਜੀ। ਜਿਵੇਂ ਜਿਵੇਂ ਮਸ਼ੀਨਰੀਆਂ ਚੱਲਦੀਆਂ ਰਹਿੰਦੀਆਂ, ਉਵੇਂ ਉਵੇਂ ਸਾਰੀ ਜਾਣਕਾਰੀ ਸਕਰੀਨ ਤੇ ਲਿਖੀ ਆਉਂਦੀ ਰਹਿੰਦੀ ਹੈ। ਤੇ ਜਿਨ੍ਹਾਂ ਦੀ ਜਨ ਗੱਡੀ ਹੈ ਉਨਾਸੀ ਅੱਠ ਸੌ ਉਣਹੱਤਰ ਜ਼ੀਰੋ ਅਠਾਨਵੇਂ ਪਚਵੰਜਾ, ਗੱਲ ਆਪੇ ਕਰ ਲਿਓ। ਤੇ ਨੰਬਰ ਚਾਰ ਤੇ ਆਪਣੇ ਕੋਲੇ ਆਲਟੋ ਗੱਡੀ ਪਹੁੰਚੀ ਹੈ, ਦੋ ਹਜ਼ਾਰ ਦਸ ਮਾਡਲ ਗੱਡੀ ਹੈ ਤੇ ਸੈਕਿੰਡ ਓਨਰ ਹੈ ਜੀ। ਸੰਗਰੂਰ ਗੱਡੀ ਖੜੀ ਹੈ, ਇੱਕ ਦਸ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ, ਨਵੇਂ ਟਾਇਰਾਂ 'ਚ। ਗੱਡੀ 'ਚ ਕਮੀ ਕੋਈ ਨਹੀਂ, ਵਧੀਆ ਗੱਡੀ ਹੈ, ਘਰ ਦੀ ਗੱਡੀ ਹੈ, ਘਰ ਲਈ ਵਰਤੀ ਹੋਈ ਹੈ, ਚਲਾਉਣ 'ਚ ਬਹੁਤ ਸਾਫ਼ ਹੈ ਜੀ ਗੱਡੀ। ਜੇ ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈਗਾ, ਸੰਗਰੂਰ ਮਾਲਕ ਦੇ ਘਰੇ ਤੁਹਾਨੂੰ ਗੱਡੀ ਮਿਲ ਜੂਗੀ। ਸੰਗਰੂਰ ਦੇ ਲਾਗੇ ਇਹਨਾਂ ਦਾ ਪਿੰਡ ਹੈ, ਉੱਥੇ ਗੱਡੀ ਖੜੀ ਹੈ। ਫੋਟੋਆਂ ਇਹਨਾਂ ਨੇ ਚਾਰੇ ਪਾਸੋਂ ਬਹੁਤ ਵਧੀਆ ਖਿੱਚ ਕੇ ਭੇਜੀਆਂ, ਤੁਹਾਡੇ ਸਾਹਮਣੇ ਚਾਰੇ ਪਾਸੋਂ ਗੱਡੀ ਦੀਆਂ ਫੋਟੋਆਂ ਚੱਲ ਰਹੀਆਂ ਜੀ। ਤੇ ਏਸੀ ਹੀਟਰ ਵਰਕਿੰਗ 'ਚ ਹੈ, ਸਾਰੇ ਫੰਕਸ਼ਨ ਚਾਲੂ ਹਾਲਤ 'ਚ ਨੇ। ਤੇ ਕੋਈ ਵੀ ਗੱਡੀ ਖਰੀਦਣ ਦਾ ਚਾਹਵਾਨ ਹੈ, ਦੇਖਣ ਦਾ ਚਾਹਵਾਨ ਹੈ, ਜਾ ਕੇ ਦੇਖਣੀ ਹੈ ਤੇ ਜਾ ਕੇ ਦੇਖ ਸਕਦੇ ਹੋ। ਰੇਟ ਹੋ ਜਾਊਗਾ, ਮਾਨਤਾਨ ਕਰ ਦੇਣਗੇ ਮਾਲਕ। ਤੇ ਨੰਬਰ ਚੁਰਾਸੀ ਤਿੰਨ ਸੌ ਅਠੱਤਰ ਸੋਲਾਂ ਜ਼ੀਰੋ ਸੱਠ ਤੇ ਗੱਲਬਾਤ ਤੁਸੀਂ ਆਪੇ ਕਰ ਲਿਓ ਜਿੰਨੇ ਤੁਸੀਂ ਦੇਖ ਰਹੇ ਹੋ ਆਪਣੀ ਆਹ ਵੀਡੀਓ 'ਚ। ਬਾਕੀ ਵੀਡੀਓ ਦੀ ਗੱਲਬਾਤ ਹੋ ਰਹੀ ਹੈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲਣਗੀਆਂ ਤੇ ਮਸ਼ੀਨਰੀਆਂ ਬਹੁਤ ਸਾਰੀਆਂ ਨੇ, ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਜਿੰਨੇ ਬਈ ਦੇਖ ਰਹੇ ਹੋ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਆਪਣੇ ਚੈਨਲ ਦਾ ਤੁਸੀਂ ਵਹਟਸ ਅੱਪ ਨੰਬਰ ਜਿਹੜਾ ਹੈਗਾ ਆਪਣਾ ਚੈਨਲ ਦਾ ਉਹ ਨੋਟ ਕਰ ਲਿਆ ਕਰੋ, ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ। ਜੇ ਬਈ ਕਿਸੇ ਨੇ ਐਡ ਕਰਵਾਉਣੀ ਹੈ ਤੁਹਾਡੇ ਕੋਲੇ, ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਈ ਵੀ ਮਸ਼ੀਨਰੀ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਕੋਈ ਕੋਠੀ ਹੈ, ਘਰ ਹੈ, ਮਕਾਨ ਹੈ, ਚਾਹੇ ਵੱਡੀ ਕੋਠੀ ਹੈ, ਛੋਟੀ ਕੋਠੀ ਹੈ, ਕਿਵੇਂ ਹੈ ਜੀ, ਆਪਣੇ ਕੋਲ ਇੱਕ ਤਾਂ ਵੀਡੀਓ ਵਧੀਆ ਬਣਾ ਕੇ ਭੇਜ ਦਿਆ ਕਰੋ, ਪੂਰੀ ਜਾਣਕਾਰੀ ਭੇਜ ਦਿਆ ਕਰੋ ਤੇ ਦਸ ਬਾਰਾਂ ਫੋਟੋਆਂ ਖਿੱਚ ਕੇ ਵਧੀਆ ਭੇਜ ਦਿਆ ਕਰੋ। ਬਸ ਆਪਣੇ ਕੋਲੇ ਆਹ ਕੁਝ ਭੇਜ ਦਿਆ ਕਰੋ, ਉਹ ਤੋਂ ਬਾਅਦ ਤੁਹਾਡੀ ਐਡ ਬਿਲਕੁਲ ਫਰੀ ਦੇ ਵਿੱਚ ਆਪਾਂ ਲਗਾ ਦੇਵਾਂਗੇ। ਤੇ ਜਿੰਨੇ ਦੇਖ ਰਹੇ ਹੋ ਬਈ, ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਆਪਣੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਕਮੈਂਟ ਕਰਨਾ ਨਾ ਭੁੱਲਿਓ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਤੁਹਾਨੂੰ ਇੱਕ ਨੀਚੇ ਸਬਸਕ੍ਰਾਈਬ ਦਾ ਬਟਨ ਮਿਲੂਗਾ, ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ। ਤੇ ਹੁਣ ਆਪਾਂ ਫਿਰ ਤੋਂ ਮਸ਼ੀਨਰੀਆਂ ਦੀ ਗੱਲ ਸ਼ੁਰੂ ਕਰਦੇ ਹਾਂ। ਤੇ ਜਦੋਂ ਆਪਣੇ ਕੋਲੇ ਕੋਈ ਵੀ ਮਸ਼ੀਨਰੀ ਭੇਜ ਦਿਓ ਬਈ, ਰੇਟ ਹਮੇਸ਼ਾ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ ਜੀ। ਤੇ ਹੁਣ ਤੁਸੀਂ ਸਵਿਫਟ ਗੱਡੀ ਦੇਖੋ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਗੱਡੀ ਖੜੀ ਹੈ ਜੀ ਬਟਾਲੇ ਏਰੀਏ 'ਚ, ਸੈਕਿੰਡ ਓਨਰ ਗੱਡੀ ਹੈ, ਅੱਸੀ ਤੋਂ ਪਚਾਸੀ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ।
ਤੇ ਮਾਲਕ ਕਹਿੰਦੇ ਆ ਵੀ ਮਾੜੇ ਮੋਟੇ ਸਕ੍ਰੈਚ ਗੱਡੀ ਤੇ ਹੈਗੇ ਆ ਤੇ ਗੱਡੀ ਚਲਾਉਣ 'ਚ ਬਹੁਤ ਵਧੀਆ, ਚਲਾਉਣ 'ਚ ਕੋਈ ਨੁਕਸ ਨਹੀਂ ਹੈਗਾ। ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਅੰਦਰੋਂ ਬਹੁਤ ਵਧੀਆ ਸਾਫ਼ ਕੰਡੀਸ਼ਨ ਦੀ ਗੱਡੀ ਆਪਾਂ ਨੂੰ ਮਿਲੂਗੀ। ਅੰਦਰੋਂ ਪੂਰੀ ਸਾਫ਼ ਹੈ, ਬਾਹਰੋਂ ਮਾੜੇ ਮੋਟੇ ਹੈਗੇ ਆ ਜੀ। ਤੇ ਕਿਸੇ ਨੇ ਚਲਾ ਕੇ ਦੇਖਣੀ ਹੈ, ਕਿਸੇ ਨੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਆਪੇ ਜਾ ਕੇ ਵੀ ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਹੈ ਜੀ ਗੱਡੀ ਤੇ ਬਾਰਾਂ ਮਾਡਲ ਹੈ, ਚੱਲੀ ਹੋਈ ਹੈ ਇੱਕ ਲੱਖ ਦੋ ਤਿੰਨ ਹਜ਼ਾਰ ਤੇ ਤਿੰਨ ਚਾਲੀ ਡਿਮਾਂਡ ਇਹਨਾਂ ਨੇ ਲਾਈ ਆ। ਬਾਕੀ ਕਹਿੰਦੇ ਸੀਗੇ ਮੌਕੇ ਤੇ ਕਰ ਦਾਂਗੇ। ਤੇ ਜਾ ਕੇ ਦੇਖ ਸਕਦੇ ਹੋ, ਬਟਾਲਾ ਮਾਲਕ ਦਾ ਏਰੀਆ। ਚਲਾ ਕੇ ਦੇਖਣੀ ਕਿਸੇ ਨੇ ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਓ, ਟਰਾਈ ਲੈਣੀ ਹੈ ਟਰਾਈ ਲੈ ਲਿਓ। ਬਾਕੀ ਰੇਟ ਦੀ ਕੋਈ ਗੱਲ ਕਰਨੀ ਹੈ ਜਾਂ ਗੱਡੀ ਬਾਰੇ ਕੋਈ ਹੋਰ ਗੱਲ ਕਰਨੀ ਹੈ, ਤੁਸੀਂ ਮਾਲਕ ਨਾਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ ਅਠਾਨਵੇਂ ਇੱਕ ਸੌ ਪੰਤਾਲੀ ਤਰਤਾਲੀ ਪੰਜ ਸੌ ਚੌਦਾਂ ਜੀ, ਤੇ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ। ਤੇ ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਆ L T Z sunroof model, top model ਗੱਡੀ ਪਹੁੰਚੀ ਹੈ ਜੀ, ਕਰੂਜ਼, ਤੇ ਸੈਕੰਡ ਓਨਰ ਹੈ, ਚੌਦਾਂ ਮਾਡਲ ਹੈ ਗੱਡੀ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਡਿਮਾਂਡ ਦੀ ਗੱਲ ਕਰੀਏ ਤਿੰਨ ਤੀਹ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਗੱਡੀ ਇੱਕ ਨੰਬਰ ਹੈ ਜੀ, ਚਲਾਉਣ 'ਚ ਬਹੁਤ ਵਧੀਆ ਸਾਫ਼ ਸੁਥਰੀ ਹੈ ਤੇ ਬਾਹਰੋਂ ਵੀ ਸਾਫ਼ ਸੁਥਰੀ ਹੈ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਰੱਖਿਆ, ਨੰਬਰ ਹੈ ਚੁਰਾਸੀ ਤਿੰਨ ਸੌ ਤਿਹੱਤਰ ਤਰਤਾਲੀ ਸੱਤ ਸੌ ਸੰਤਾਲੀ, ਗੱਲ ਆਪੇ ਕਰ ਲਿਓ। ਤੇ ਹੁਣ ਤੁਸੀਂ ਦੇਖੋ ਜੀ ਮਾਰੂਤੀ ਅੱਠ ਸੌ ਗੱਡੀ, ਦੋ ਹਜ਼ਾਰ ਨੌ ਮਾਡਲ ਗੱਡੀ ਹੈ ਜੀ, ਤੇ ਪਚਵੰਜਾ ਹਜ਼ਾਰ ਰੁਪਿਆ ਡਿਮਾਂਡ ਆਪਣੇ ਕੋਲੇ ਪਹੁੰਚੀ ਆ। ਰਾਮਪੁਰਾ ਫੁੱਲ ਏਰੀਆ ਤੇ ਪੰਜਾਹ ਪਚਵੰਜਾ ਪੈਸੇ ਟਾਇਰਾਂ ਦੀ ਕੰਡੀਸ਼ਨ ਹੈ। ਗੱਡੀ ਵਧੀਆ ਸਾਫ਼ ਸੁਥਰੀ ਆ, ਬਾਕੀ ਤੁਹਾਡੇ ਸਾਹਮਣੇ ਨੌ ਮਾਡਲ ਹੈ, ਉੱਚੇ ਮਾਡਲ ਦੀ ਹੈ। ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਤੇ ਗੱਲਬਾਤ ਆਪਾਂ ਪੂਰੀ ਕਰ ਲਈ ਜੀ ਵੀਡੀਓ ਦੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਵਧੀਆ ਲੱਗੀ ਹੈ, ਸੋਹਣੀ ਲੱਗੀ ਹੈ ਤਾਂ ਲਾਈਕ ਸ਼ੇਅਰ ਕਰ ਦਿਓ ਜੀ। ਕਿਸੇ ਨੇ ਆਪਦੀ ਐਡ ਕਰਵਾਉਣੀ ਹੈ, ਕੋਠੀ ਘਰ ਮਕਾਨ ਕੋਈ ਗੱਡੀ ਮੋਟਰਸਾਈਕਲ ਦੀ, ਉੱਪਰ ਆਪਣਾ ਨੰਬਰ ਚੱਲਦਾ ਰਹਿੰਦਾ ਸਤੱਤਰ ਇੱਕ ਸੌ ਚੁਰਾਨਵੇਂ ਪੰਤਾਲੀ ਤਿੰਨ ਸੌ ਸੱਠ, ਆਪਣੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਉਹ ਤੋਂ ਬਾਅਦ ਐਡ ਆਪਾਂ ਲਗਾ ਦੇਵਾਂਗੇ। ਤੇ ਅੱਜ ਦੀ ਵੀਡੀਓ ਕਿਵੇਂ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਠੀਕ ਹੈ ਜੀ, ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਸਬਸਕ੍ਰਾਈਬ ਜਾਂਦੇ ਜਾਂਦੇ ਲਾਜ਼ਮੀ ਕਰ ਦਿਓ ਚੈਨਲ ਨੂੰ।